ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਿੰਡ ਦੀ ਪੰਚਾਇਤੀ ਪੈਲੀ ਨੂੰ ਲੈ ਕੇ ਚੱਲੀ ਗੋਲੀ, ਗੋਲੀ ਲੱਗਣ ਨਾਲ ਪਿੰਡ ਦਾ ਮੌਜੂਦਾ ਸਰਪੰਚ ਜ਼ਖਮੀ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਕਰ ਰਹੀ ਜਾਂਚ, ਸਰਪੰਚ ਦੀ ਗੰਭੀਰ ਹਾਲਤ। ਤਰਨ ਤਾਰਨ ਦੇ ਪਿੰਡ ਚੇਲਾ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪਿੰਡ ਦੀ ਪੰਚਾਇਤੀ ਪੈਲੀ ਨੂੰ ਜ਼ਬਰਦਸਤੀ ਵਾਹੁਣ ਵਾਲੀ ਧਿਰ ਜਜਬੀਰ ਸਿੰਘ ਵੱਲੋਂ ਗੋਲੀ ਚਲਾ ਕੇ ਪਿੰਡ ਦੇ ਮੌਜੂਦਾ ਸਰਪੰਚ ਨੂੰ ਜ਼ਖਮੀ ਕਰ ਦਿੱਤਾ ਗਿਆ। ਹਾਲਾਂਕਿ ਗੋਲੀ ਲੱਗਣ ਨਾਲ ਜ਼ਖਮੀ ਹੋਏ ਸਰਪੰਚ ਨੂੰ ਮੌਕੇ ਤੇ ਹੀ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਪਹੁੰਚੇ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਇੱਕ ਤਾਂ ਪਿੰਡ ਦੀ ਪੰਚਾਇਤੀ ਜ਼ਮੀਨ ਨੂੰ ਧਿਰ ਵੱਲੋਂ ਵਾਹਿਆ ਜਾ ਰਿਹਾ ਸੀ, ਉੱਥੇ ਹੀ ਦੂਜੇ ਪਾਸੇ ਗੁੰਡਾਗਰਦੀ ਕਰਦਿਆਂ ਗੋਲੀ ਮਾਰ ਕੇ ਸਰਪੰਚ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਸਰਪੰਚ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀ ਚਲਾਉਣ ਵਾਲੇ ਵਿਅਕਤੀ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਰਿਪੋਰਟ: ਜਸਬੀਰ ਸਿੰਘ ਦੁੱਬਲੀ।
ਆਵੇ ਗੋਲੀ ਮਾਰਨ ਦੇ, ਗੋਲੀ ਚੱਲਣ ਦੀ ਸ਼ਰੇਆਮ। ਓਏ।
ਪੁਲਿਸ ਨੂੰ ਫੋਨ ਨਹੀਂ ਕੀਤਾ?
ਕੀਤਾ, ਨਹੀਂ ਆਉਣਾ ਪੁਲਿਸ ਨੇ।
ਕਿਹੜਾ ਪਿੰਡ ਹੈ?
ਮੈਂ ਚੇਲਾ ਪਿੰਡ, ਮੈਂਬਰ ਪੰਚਾਇਤ।
ਇਹ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ, ਸਰਪੰਚ ਸਾਹਿਬ ਨੂੰ ਗੋਲੀ ਲੱਗੀ, ਕੀ ਹੈ ਸਾਰਾ ਮਸਲਾ ਜੀ?
ਪੰਚਾਇਤ ਦੀ ਪੈਲੀ ਵਾਹੁਣ ਗਿਆ।
ਅੱਛਾ ਜੀ।
ਉਹਨੇ ਅੱਗੋਂ ਗੋਲੀ ਮਾਰੀ।
ਕਿੰਨੇ ਗੋਲੀਆਂ ਚਲਾਈਆਂ?
ਜਜਵੀਰ ਸਿੰਘ।
ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਵਾਲੇ ਸੀ?
10-15 ਬੰਦੇ ਲੈ ਕੇ ਆਇਆ।
ਤੇ ਸਰਪੰਚ ਸਾਹਿਬ ਦੀ ਗੋਲੀ ਕਿੱਥੇ ਲੱਗੀ ਹੈ?
ਕੰਨ ਦੇ ਲਾਗੇ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਹੱਕ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਮਤਲਬ ਜਿਹੜੀ ਪੈਲੀ ਵਾਹੁਣ ਗਏ ਸੀ, ਉਹ ਪੰਚਾਇਤੀ ਸੀ?
ਪੰਚਾਇਤੀ ਪੈਲੀ।
ਤੇ ਸਰਪੰਚ ਸਾਹਿਬ ਨੇ ਕਿੰਨੇ ਕੁ ਬੰਦੇ ਸੀ ਜਿਹੜੇ ਵਾਹੁਣ ਗਏ ਸੀ?
ਕੋਈ ਪੰਜ ਸੱਤ ਜਣੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।